ਇਸ ਵੇਲੇ ਦੀ ਮੰਦਭਾਗੀ ਖਬਰ ਜ਼ਿਲ੍ਹਾ jalandhar ਦੇ ਹਲਕਾ ਨਕੋਦਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਸ਼ੰਕਰ ਦੇ ਵਿੱਚ ਮੰਦਭਾਗਾ ਭਾਣਾ ਵਾਪਰਿਆ, ਜਿੱਥੇ ਤੜਕਸਾਰ ਖਾਲਸਾ ਪੰਥ ਸਾਜਨਾ ਦਿਵਸ ਮੌਕੇ ਚਾਰ ਪੰਜ ਵਿਅਕਤੀ ਇਕੱਠੇ ਹੋ ਕੇ ਸੰਧੂ ਗੋਤਰ ਨਾਮਕ ਜਗ੍ਹਾ ਉੱਤੇ ਵੱਡਾ ਨਿਸ਼ਾਨ ਸਾਹਿਬ ਚੜਾ ਰਹੇ ਸਨ, ਪਰ ਬਦਕਿਸਮਤੀ ਨਿਸ਼ਾਨ ਸਾਹਿਬ ਉੱਲਰ ਕੇ ਹਾਈ ਵੋਲਟੇਜ ਤਾਰਾਂ ਦੇ ਨਾਲ ਭਿੜ ਗਿਆ, ਜਿਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਪਾਈਪ ਦੇ ਵਿੱਚ ਕਰੰਟ ਆਉਣ ਕਾਰਨ ਚਾਰ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਮੌਕੇ ਤੇ ਘਟਨਾ ਦਾ ਜਾਇਜ਼ਾ ਲਿਆ।
ਇਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਸੀਗੇ ਜੀ। ਨਿਸ਼ਾਨ ਸਾਹਿਬ ਚੜਾਉਣ ਦੇ ਵਿੱਚ ਥੋੜ੍ਹਾ ਜਿਹਾ ਉੱਚਾ ਸੀ, ਉੱਤੇ ਵੋਲਟੇਜ ਤਾਰਾਂ ਚੱਲਦੀਆਂ ਸੀ, ਜਿਹਦਾ ਕਰਕੇ ਵੀ ਸਾਂਭਿਆ ਨਹੀਂ ਗਿਆ। ਇਹ ਨਿਸ਼ਾਨ ਸਾਹਿਬ ਉਹ ਤਾਰਾਂ ਵਾਲੇ ਪਾਸੇ ਨੂੰ ਜਾਣੀ ਕਿ ਉਤਰ ਗਿਆ, ਜਿਹਦਾ ਕਰਕੇ ਦੋ ਦੀ ਮੌਤ ਹੋ ਗਈ ਆ, ਬਾਕੀ ਤਿੰਨ ਚਾਰ ਫੱਟੜ।
ਇਹ ਕਿਹੜੀ ਜਗ੍ਹਾ ਆ ਜੀ ਇੱਥੇ?
ਇਹ ਸ਼ੰਕਰ ਆ ਜੀ,
ਇਹ ਜਗ੍ਹਾ ਕਿਹਦੀ ਆ?
ਇਹ ਜਠੇਰਿਆਂ ਦੀ, ਬਜ਼ੁਰਗਾਂ ਦੀ ਆ ਜੀ।
ਬਜ਼ੁਰਗਾਂ ਦੀ ਹੈ ਜੀ। ਜਠੇਰੇ ਨਹੀਂ, ਬਜ਼ੁਰਗਾਂ ਦੀ ਹੈ, ਜਠੇਰੇ ਨਹੀਂ।
ਹਾਂ, ਬਜ਼ੁਰਗਾਂ ਦੀ, ਸ਼ਹੀਦਾਂ ਦੀ ਜਗ੍ਹਾ ਹੈ।
ਸ਼ਹੀਦਾਂ ਦੀ।
ਉਹ ਇਸੇ ਪਿੰਡ ਦੇ ਸੀਗੇ ਜਿਹੜੇ ਜਿਹਨਾਂ ਦੀ ਡੈਥ?
ਪਿਛਲਾ ਪਿੰਡ ਸਾਡਾ ਸ਼ੰਕਰ ਹੀ ਹੈ ਜੀ। ਅਸੀਂ ਇਸ ਟਾਈਮ ਬਜੂਹਾ ਕਲਾਂ ਬੈਠੇ ਹਾਂ। ਬਜੂਹਾ ਕਲਾਂ ਤੋਂ ਆਏ ਸੀਗੇ।
ਜਿਹੜੇ ਚਾ- ਦੋ ਦੀ ਡੈਥ ਹੋਈ, ਦੋਵਾਂ ਦੀ?
ਹਾਂ, ਦੋਵਾਂ ਦੀ ਡੈਥ ਹੋਈ।
ਤੇ ਕਰੰਟ ਕਿੰਨੇ ਨੂੰ ਲੱਗਾ?
ਕਰੰਟ ਤਾਂ ਪੰਜਾਂ ਚੌਂ ਨੂੰ ਲੱਗਾ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਹਾਂ, ਦੋ ਥੋੜ੍ਹੇ ਜਿਹੇ ਇੰਜਰ ਜ਼ਿਆਦਾ ਆ, ਬਾਕੀ ਇੱਕ ਠੀਕ ਆ, ਦੋਵਾਂ ਦੀ ਡੈਥ ਹੋ ਗਈ।
ਇਹ ਸਰ ਅੱਜ ਨਾ ਜੀ ਕੋਈ ਨੌ ਸਾਢੇ ਨੌ ਵਜੇ ਸਾਨੂੰ ਸ਼ੰਕਰ ਹਸਪੀਟਲ ਤੋਂ ਡਾਕਟਰੀ ਚਿੱਟ ਆਈ ਸੀ, ਜਿਹਦੇ 'ਚ ਲਿਖਿਆ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਆ, ਦੋ ਬੰਦਿਆਂ ਨੂੰ ਸਿਵਲ ਹਸਪੀਟਲ jalandhar ਦਾ ਰੈਫਰ ਕਰ ਦਿੱਤਾ ਜੀ। ਉਹ ਅਸੀਂ ਫਿਰ ਚਿੱਟ ਹਾਸਲ ਕਰਕੇ ਮੌਕੇ 'ਤੇ ਗਏ ਆ ਜੀ। ਪਿੰਡ ਸ਼ੰਕਰ ਕੋ ਸੰਧੂ ਗੋਤ ਵਾਲਿਆਂ ਦੇ ਨਾ ਜੀ ਜਗ੍ਹਾ ਆਪਣੀ ਬਣਾਈ ਪਈ ਹੈ ਖੇਤਾਂ ਦੇ ਵਿੱਚ। ਉੱਥੇ ਉਹ ਪਹਿਲਾਂ ਉਹਨਾਂ ਨੇ ਛੋਟਾ ਨਿਸ਼ਾਨ ਸਾਹਿਬ ਲਾਇਆ ਸੀ, ਐਤਕੀ ਉਹਨਾਂ ਨੇ ਥੜਾ ਬਣਾ ਕੇ ਨਾ ਜੀ ਵੱਡਾ ਨਿਸ਼ਾਨ ਸਾਹਿਬ ਲਾਇਆ ਸੀ। ਉਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਤੇ ਉੱਤੇ ਹਾਈ ਵੋਲਟੇਜ ਤਾਰਾਂ ਲੰਘਦੀਆਂ ਸੀਗੀਆਂ ਜੀ। ਉਹ ਜਿਹੜਾ ਨਿਸ਼ਾਨ ਸਾਹਿਬ ਸੀ ਉਹ ਹਾਈ ਵੋਲਟੇਜ ਤਾਰਾਂ ਵੱਲ ਨੂੰ ਉਲਰ ਗਿਆ, ਜਿਹਦੇ ਨਾਲ ਉਹ ਪਾਈਪ 'ਚ ਕਰੰਟ ਆ ਗਿਆ। ਜਿੰਨੇ ਬੰਦਿਆਂ ਨੇ ਫੜਿਆ ਸੀ ਉਹਨਾਂ ਨੂੰ ਕਰੰਟ ਲੱਗਣ ਕਰਕੇ ਦੋ ਬੰਦਿਆਂ ਦੀ ਮੌਕੇ 'ਤੇ ਮੌਤ ਹੋ ਗਈ ਆ। ਬੂਟਾ ਸਿੰਘ ਸੀ ਜਿਹਦੀ ਉਮਰ ਕਰੀਬ ਸੱਠ ਬਾਹਠ ਸਾਲ ਸੀ। ਦੂਜਾ ਸੀਗਾ ਜੀ ਮੁੰਡਾ ਮਹਿੰਦਰ ਕੁਮਾਰ, ਮਹਿੰਦਰ ਕੁਮਾਰ ਚਾਲੀ ਬਤਾਲੀ ਸਾਲ ਦਾ ਸੀਗਾ ਜੀ। ਦੋ ਬੰਦੇ ਇਹਦੇ 'ਚ ਇੰਜਰਡ ਹੋਏ ਆ ਜੀ। ਦੋਵਾਂ ਜਣਿਆਂ ਦੀ ਮੌਕੇ 'ਤੇ ਮੌਤ ਹੋ ਗਈ ਆ, ਦੋ ਬੰਦੇ ਇੰਜਰਡ ਆ। ਉਹਨਾਂ ਦੇ ਘਰਦਿਆਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਅਤੇ ਸਰ, ਜਿਹੜੇ ਇੰਜਰਡ ਹੈਗੇ ਉਹਨਾਂ ਦਾ ਨਾਮ ਵਗੈਰਾ ਕੀ ਆ?
ਇੰਜਰਡ ਜਿਹੜਾ ਇੱਕ ਹੈਗਾ ਜੀ ਮੁੰਡਾ ਕਰਨਦੀਪ ਸਿੰਘ, ਉਹਦੀ ਉਮਰ ਕਰੀਬ ਇੱਕੀ ਕੁ ਸਾਲ ਆ। ਦੂਜਾ ਹੈਗਾ ਗੁਰਸਿੱਦਕ ਸਿੰਘ, ਉਹਦੀ ਉਮਰ ਉੱਨੀ ਕੁ ਸਾਲ ਆ। ਉਹ ਇਹਨਾਂ ਕੋਲ ਆਪਣੇ ਰਿਸ਼ਤੇਦਾਰਾਂ ਕੋਲ ਆਏ ਸੀ, ਉਹ jalandhar ਦੇ ਰਹਿਣ ਵਾਲੇ ਦੋਵੇਂ।
ਅਤੇ ਸਰ, ਕੋਈ ਉਹਨਾਂ ਨੇ ਕੰਪਲੇਂਟ ਵਗੈਰਾ ਕੀਤੀ ਹੋਵੇ ਜਾਂ ਕੁਛ ਵੀ?
ਕੋਈ ਕੰਪਲੇਂਟ ਨਹੀਂ ਕੀਤੀ, ਉਹਨਾਂ ਦੇ ਵਾਰਸਾਂ ਨਾਲ ਕਨੈਕਟ ਕਰ ਰਹੇ ਹਾਂ ਜੀ, ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਪਿੰਡ ਵਾਸੀਆਂ ਅਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜ਼ਖਮੀ ਲੋਕਾਂ ਨੂੰ jalandhar ਵਿਖੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ, ਬਾਕੀ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।